ਹਾਂਜੀ, ਕਿੱਦਾਂ ਸਾਰੇ ਵੀਰ ਭਰਾ? ਉਮੀਦ ਕਰਦਾ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ, ਠੀਕ ਹੋਵੋਗੇ। ਇਸ ਵਾਲੀ ਵੀਡੀਓ ਦੇ ਵਿੱਚ ਤੁਹਾਨੂੰ ਅੱਜ ਜੋ ਵੱਡਾ ਟੂਰਨਾਮੈਂਟ ਮੇਰੇ ਵੀਰੋ ਕਰਵਾਇਆ ਗਿਆ, ਵੱਡਾ ਟੂਰਨਾਮੈਂਟ Jeobala Tarn Taran ਜ਼ਿਲ੍ਹੇ ਦੇ ਵਿੱਚ, ਮੈਂ ਕਹਾਂ ਵੀ ਵੱਡਾ ਅੱਜ ਸ਼ੋਅ ਮੈਚ ਹੋਇਆ, ਲੱਖਾਂ ਦੇ ਫੈਸਲੇ ਹੋਏ ਆ। ਪਹਿਲਾ ਇਨਾਮ ਲੱਖ ਰੱਖਿਆ ਗਿਆ ਸੀ ਤੇ ਦੂਜਾ ਇਨਾਮ 91,000 ਸੀਗਾ। ਵੱਡੇ ਖਿਡਾਰੀ ਪਹੁੰਚੇ, ਮੰਨਿਆ ਵੀ ਨਾ ਦੁੱਲਾ ਪਹੁੰਚਿਆ ਨਾ ਪਾਲਾ ਪਹੁੰਚਿਆ, ਪਾਲਾ ਤਾਂ ਹਜੇ ਬਾਹਰ ਹੀ ਆ, ਪਰ ਆਉਣ ਵਾਲੇ ਦਿਨਾਂ ਦੇ ਵਿੱਚ ਮੇਰੇ ਵੀਰੋ ਜਲਾਲਪੁਰੀਏ ਪਾਲੇ ਦੀ ਖੇਡ ਵੀ ਦੇਖਣ ਨੂੰ ਮਿਲਣੀ ਆ ਪੰਜਾਬ ਦੇ ਕੱਪਾਂ ਤੇ। ਦੁੱਲਾ ਤਾਂ ਨਹੀਂ ਖੇਡਿਆ, ਪਿੱਛੇ ਜੇ ਮੈਚ ਹੋਇਆ ਸੀ ਉਦੋਂ ਜੱਫੇ ਕਾਫੀ ਖਾ ਗਿਆ, ਹਜੇ ਫਿੱਟ ਨਹੀਂ ਵੀਰ। ਹੁਣ ਜੋ ਹੈ ਜਲਦੀ ਮਿਹਨਤ ਕਰਕੇ ਫਿਰ ਮੇਰੇ ਵੀਰੋ ਆਉਣ ਵਾਲੇ ਦਿਨਾਂ ਦੇ ਵਿੱਚ ਵਾਪਸੀ ਕਰੂਗਾ ਬੱਗਿਆਂ ਵਾਲਾ ਦੁੱਲਾ। ਹਾਕਮ ਵਾਲੀਏ ਜੱਗੂ ਦੇ ਸੱਟ ਲੱਗੀ ਹੋਈ ਆ, ਪਰ ਆਉਣ ਵਾਲੇ ਦਿਨਾਂ ਦੇ ਵਿੱਚ ਮੇਰੇ ਖਿਆਲ ਨਾਲ ਇੱਕ ਦੋ ਦਿਨਾਂ ਤਾਈਂ ਖੇਡਣ ਲੱਗ ਜਾਣਾ, ਬਹੁਤ ਜ਼ਿਆਦਾ ਸੱਟ ਨਹੀਂ ਸੀਗੀ, ਵੀਰ ਠੀਕ ਆ। ਹਾਕਮ ਵਾਲੀਆ ਫਿਰ ਰੈਂਬੋ ਜਾਫੀ ਕਹੀਏ ਆਪਾਂ, ਫਿਰ ਕਮਾਲਾਂ ਕਰੂਗਾ। ਅੱਜ ਹਰਿਆਣੇ ਵਾਲੇ ਸ਼ੀਲੂ ਨੇ ਮੇਰੇ ਵੀਰੋ ਇੱਕ ਮੈਚ ਦੇ ਵਿੱਚ ਹੀ 9 ਜੱਫੇ ਲਾਤੇ। ਪਹਿਲੇ ਨੰਬਰ ਤੇ ਫਰੰਦੀਪੁਰ ਦੀ ਟੀਮ ਆਈ, ਦੂਜੇ ਨੰਬਰ ਤੇ ਸਰਹਾਲਾ ਰਣੂਆ ਦੀ ਟੀਮ ਆਈ ਆ। ਕੱਲ ਨੂੰ ਫਿਰ ਚੋਟੀ ਦੇ ਮੈਚ ਹੋਣੇ ਆ, ਉਹ ਕੱਲ ਵਾਲੀ ਵੀਡੀਓ ਦੇ ਵਿੱਚ ਆਪਾਂ ਸਾਰੀ ਜਾਣਕਾਰੀ ਦੇ ਦੇਵਾਂਗੇ। ਕੱਲ ਨੂੰ ਫਿਰ ਵੱਡੇ ਖਿਡਾਰੀ ਖੇਡਣੇ ਆ। ਪਹਿਲੇ ਨੰਬਰ ਤੇ ਫਰੰਦੀਪੁਰ ਤੇ ਦੂਜੇ ਨੰਬਰ ਤੇ ਸਰਹਾਲਾ ਰਣੂਆ ਦੀ ਟੀਮ ਆਈ। ਘਾਂਗੇ ਵਾਲਾ ਗੁਰਵਿੰਦਰ ਵੀ ਬਹੁਤ ਵਧੀਆ ਖੇਡਿਆ, ਬੈਸਟਾਂ ਨੂੰ ਕੁਛ ਨਹੀਂ ਸੀਗਾ, ਪਰ ਜੋ ਹੈ ਸ਼ੀਲੂ ਹਰਿਆਣੇ ਵਾਲਾ ਬੈਸਟ ਜਾਫੀ ਬਣਿਆ ਤੇ ਜੋ ਹੈ ਰੇਡਰ ਦਾ ਹਜੇ ਕਲੀਅਰ ਨਹੀਂ ਹੋ ਪਾਇਆ ਸੀ। ਇਹ ਤੁਹਾਨੂੰ ਵੱਡੀ ਅਪਡੇਟ ਦੇਣੀ ਸੀਗੀ ਅੱਜ ਜੋ ਵੱਡਾ ਸ਼ੋਅ ਮੈਚ Jeobala Tarn Taran ਦੇ ਵਿੱਚ ਹੋਇਆ। ਜੇ ਕਿਸੇ ਨੇ ਮੈਚ ਦੇਖਣਾ ਹੋਇਆ Punjab 7 TV ਤੇ ਜਾ ਕੇ ਇਹ ਵੱਡਾ ਮੈਚ ਤੁਸੀਂ ਦੇਖ ਸਕਦੇ ਹੋ ਜੋ ਅੱਜ ਹੋਇਆ। ਅਸੀਂ ਮਿਲਦੇ ਹਾਂ ਨਵੀਂ ਵੀਡੀਓ ਦੇ ਵਿੱਚ। ਨਵੇਂ ਆਏ ਆ ਤਾਂ ਚੈਨਲ ਨੂੰ ਸਾਰੇ ਭਰਾ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਆ ਕਰੋ, ਵੀਡੀਓ ਚੰਗੀਆਂ ਲੱਗਦੀਆਂ ਹੁੰਦੀਆਂ ਲਾਈਕ ਵੀ ਜ਼ਰੂਰ ਕਰਿਆ ਕਰੋ। ਅਸੀਂ ਮਿਲਦੇ ਹਾਂ ਨਵੀਂ ਵੀਡੀਓ ਦੇ ਵਿੱਚ। ਕੱਲ ਨੂੰ ਫਿਰ ਪਟਾਕੇ ਹੀ ਪੈਣੇ ਆ, ਕੱਲ ਨੂੰ ਫਿਰ ਨਜ਼ਾਰਾ ਆਊਗਾ ਤੁਹਾਨੂੰ। ਤੇ ਪਰਸੋਂ ਮਹਿੰਦਰਾ ਟਰੈਕਟਰ ਆ, ਉਹ ਵੀ ਦੇਖਣ ਵਾਲੀ ਹੋਊਗੀ ਗੱਲਬਾਤ ਵੀ ਟਰੈਕਟਰ ਕਿਹੜਾ ਲੈ ਕੇ ਜਾਊਗਾ ਜਿੱਤ ਕੇ। ਧੰਨਵਾਦ।